ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਅਤੇ ਮਹੱਤਵਪੂਰਨ ਵੀਡੀਓ ਵਿੱਚ। ਕੈਨੇਡਾ ਜਾਣ ਦੀ ਆਸ ਰੱਖਣ ਵਾਲੇ ਪੰਜਾਬੀਆਂ ਲਈ ਆਉਣ ਵਾਲੀਆਂ ਖਬਰਾਂ ਹੁਣ ਚਿੰਤਾ ਵਾਲੀਆਂ ਹੋ ਰਹੀਆਂ ਹਨ। ਅੱਜ ਅਸੀਂ ਗੱਲ ਕਰਾਂਗੇ ਇੱਕ ਐਸੀ ਵੱਡੀ ਅਪਡੇਟ ਦੀ ਜੋ ਪੰਜਾਬੀ ਭਾਰਤੀਆਂ ਦੀ ਕੈਨੇਡਾ PR ਲਈ ਰਾਹ ਨੂੰ ਹੋਰ ਵੀ ਮੁਸ਼ਕਲ ਬਣਾ ਸਕਦੀ ਹੈ। ਹੁਣ ਤੱਕ ਤਾਂ ਇਹ ਸੁਣਿਆ ਜਾਂਦਾ ਸੀ ਕਿ ਸਟੂਡੈਂਟ ਵੀਜ਼ਾ ਜਾਂ ਵਿਆਹ ਰਾਹੀਂ ਕੈਨੇਡਾ ਦੀ PR ਲੈਣਾ ਥੋੜ੍ਹਾ ਜਿਹਾ ਸੌਖਾ ਰਸਤਾ ਸੀ, ਪਰ ਹੁਣ ਲੱਗਦਾ ਹੈ ਕਿ ਇਹ ਰਸਤਾ ਵੀ ਬੰਦ ਹੋਣ ਵਾਲਾ ਹੈ। ਜੀ ਹਾਂ, ਇਹ ਗੱਲ ਸੁਣ ਕੇ ਝਟਕਾ ਲੱਗ ਸਕਦਾ ਹੈ, ਪਰ ਇਹੀ ਸੱਚਾਈ ਹੈ ਜੋ ਕੈਨੇਡਾ ਦੀ ਸਿਆਸਤ ਵਿੱਚ ਆ ਰਹੀ ਨਵੀਂ ਹਲਚਲ ਦਰਸਾ ਰਹੀ ਹੈ। ਕੈਨੇਡਾ ਵਿੱਚ ਅਗਲੇ ਚੋਣਾਂ 28 ਅਪ੍ਰੈਲ ਨੂੰ ਹੋਣ ਵਾਲੀਆਂ ਹਨ, ਜਿੱਥੇ ਹਰ ਪਾਰਟੀ ਵੋਟਰਾਂ ਨੂੰ ਆਪਣੀ ਓਰ ਖਿੱਚਣ ਲਈ ਵੱਡੇ ਵਾਅਦੇ ਕਰ ਰਹੀ ਹੈ। ਇਸੀ ਦੌਰਾਨ PPC party ਦੇ ਆਗੂ ਮੈਕਸਮੀ ਬਰਨਰ ਨੇ ਇੱਕ ਵੱਡਾ ਬਿਆਨ ਦਿੱਤਾ ਹੈ। ਉਹਨਾਂ ਕਿਹਾ ਹੈ ਕਿ ਜੇਕਰ ਉਹਨਾਂ ਦੀ ਪਾਰਟੀ ਸਰਕਾਰ ਵਿੱਚ ਆਉਂਦੀ ਹੈ ਤਾਂ ਕੈਨੇਡੀਅਨ ਨਾਗਰਿਕਾਂ ਨਾਲ ਵਿਆਹ ਕਰਕੇ ਆਉਣ ਵਾਲੇ ਵਿਅਕਤੀਆਂ ਨੂੰ ਵੀ PR ਨਹੀਂ ਦਿੱਤੀ ਜਾਵੇਗੀ। ਉਹਨਾਂ ਦੇ ਅਨੁਸਾਰ ਇਹ ਰਾਹ ਵੀ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਜਾਵੇਗਾ। ਹੁਣੇ ਤੱਕ ਤਾਂ ਇਹ ਸਿਰਫ ਉਹਨਾਂ ਦੀ ਪਾਰਟੀ ਦੀ ਗੱਲ ਹੈ, ਪਰ ਮਹੱਤਵਪੂਰਨ ਗੱਲ ਇਹ ਹੈ ਕਿ ਮੈਕਸਮੀ ਬਰਨਰ ਹੁਣ ਕੰਜ਼ਰਵੇਟਿਵ ਪਾਰਟੀ ਦੇ ਆਗੂ ਪੀਅਰ ਪੋਲੀਵਰ ਨਾਲ ਗਠਬੰਧਨ ਦੀ ਗੱਲ ਕਰ ਰਹੇ ਹਨ। ਜੇਕਰ ਇਹ ਦੋਨੋਂ ਮਿਲ ਕੇ ਚੋਣਾਂ ਵਿੱਚ ਵਧੀਆ ਪ੍ਰਦਰਸ਼ਨ ਕਰਦੇ ਹਨ ਤਾਂ ਸੰਭਾਵਨਾ ਬਣਦੀ ਹੈ ਕਿ ਇਹ ਆਪਣੀ ਗੱਠਜੋੜ ਸਰਕਾਰ ਬਣਾ ਲੈਣ। ਹਾਲ ਹੀ 'ਚ ਹੋਏ ਸਰਵੇਖਣ ਅਨੁਸਾਰ ਕੈਨੇਡਾ ਦੇ ਨਵੇਂ ਲਿਬਰਲ ਆਗੂ ਮਾਰਕ ਕਰਨੀ ਨੂੰ 51% ਤੱਕ ਲੋਕਾਂ ਦੀ ਸਹਿਮਤੀ ਮਿਲ ਰਹੀ ਹੈ, ਜਦਕਿ ਦੂਜੇ ਨੰਬਰ ਤੇ ਪੀਅਰ ਪੋਲੀਵਰ ਨੇ 29% ਹਾਸਲ ਕੀਤੀ ਹੈ। ਪਰ ਮਜ਼ਬੂਤੀ ਨਾਲ ਉੱਭਰ ਰਹੀ PPC party ਦੇ ਮੈਕਸਮੀ ਬਰਨਰ ਜੇਕਰ ਗੱਠਜੋੜ ਕਰ ਲੈਂਦੇ ਹਨ ਤਾਂ ਪੰਜਾਬੀਆਂ ਅਤੇ ਹੋਰ ਨਵ ਆਉਣ ਵਾਲਿਆਂ ਲਈ ਰਾਹ ਬੰਦ ਹੋ ਸਕਦੇ ਹਨ। ਇਹ ਸਾਰੀਆਂ ਗੱਲਾਂ ਹੁੰਦੇ ਹੋਏ ਜੇਕਰ ਤੁਸੀਂ ਵੀ ਕੈਨੇਡਾ ਜਾਣ ਦੀ ਯੋਜਨਾ ਬਣਾ ਰਹੇ ਹੋ ਤਾਂ ਤੁਹਾਡੇ ਲਈ ਇਹ ਜਾਣਕਾਰੀ ਬਹੁਤ ਹੀ ਜ਼ਰੂਰੀ ਹੈ। ਆਉਣ ਵਾਲੇ ਸਮੇਂ ਵਿੱਚ ਕਿਹੜੀ ਸਰਕਾਰ ਆਉਂਦੀ ਹੈ ਤੇ ਉਹ ਕਿਹੜੇ ਨਵੇਂ ਕਦਮ ਚੁੱਕਦੀ ਹੈ, ਇਹ ਤੁਹਾਡੇ ਭਵਿੱਖ ਨੂੰ ਤੈਅ ਕਰ ਸਕਦੀ ਹੈ। ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਅਗਲੀ ਵੀਡੀਓ ਵਿੱਚ ਤੁਸੀਂ ਚਾਹੁੰਦੇ ਹੋਏ ਵਿਸ਼ੇ ਤੇ ਗੱਲ ਕਰੀਏ ਤਾਂ ਕਮੈਂਟ ਕਰਕੇ ਸਾਨੂੰ ਦੱਸੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹੋਰ ਵੀ ਭਰਾਵਾਂ ਤੱਕ ਇਹ ਮਹੱਤਵਪੂਰਨ ਜਾਣਕਾਰੀ ਪਹੁੰਚ ਸਕੇ।